ਲਓ ਜੀ, ਪੰਜਾਬੀਆਂ ਦੀ ਬਹੁਤ ਹੀ ਟੇਸਟੀ ਫੇਮਸ ਰੈਸਪੀ ਬੁਸਰੀ, ਜਿਸ ਨੂੰ ਬੁਸਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬਹੁਤ ਹੀ ਟੇਸਟੀ, ਬਹੁਤ ਹੀ ਜਲਦੀ ਪੰਜ ਪੰਜ ਤੋਂ ਸੱਤ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਅਤੇ ਖਾਣ ਨੂੰ ਬਹੁਤ ਟੇਸਟੀ ਲੱਗਦੀ ਆ। ਕੋਈ ਵੀ ਬਣਾ ਸਕਦਾ ਆ ਅਤੇ ਘਰ ਦੇ ਵਿੱਚ ਘਰ ਦੀਆਂ ਚੀਜ਼ਾਂ ਤੋਂ ਹੀ ਬਣ ਕੇ ਤਿਆਰ ਹੁੰਦੀ ਆ। ਅਤੇ ਇਹ ਸਾਡੇ ਪੰਜਾਬ ਦੇ ਆਮ ਹੀ ਘਰਾਂ ਦੇ ਵਿੱਚ ਬਣਾਈ ਜਾਂਦੀ ਸੀ ਇਹ ਰੈਸਪੀ, ਹੁਣ ਵੀ ਬਹੁਤ ਘਰਾਂ ਦੇ ਵਿੱਚ ਬਣਦੀ ਆ, ਸਾਡੇ ਘਰ ਵਿੱਚ ਵੀ ਬਣਦੀ ਆ। ਸਾਡੀਆਂ ਜੋ ਦਾਦੀਆਂ ਸੀ ਉਹ ਬਣਾਉਂਦੀਆਂ ਹੁੰਦੀਆਂ ਸੀ, ਦਾਦੀ ਮਾਂ, ਮਾਵਾਂ ਸਭ ਬਣਾਉਂਦੀਆਂ, ਸਭ ਦੇ ਘਰਾਂ 'ਚ ਬਣਦੀਆਂ। ਜ਼ਰੂਰ ਬਣਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਇਹੀ ਅਰਦਾਸਾਂ ਬੇਨਤੀਆਂ, ਸਾਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਤੁਹਾਨੂੰ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਇੱਕ ਐਸੀ ਰੈਸਪੀ ਬਣਾ ਰਹੀ ਹਾਂ ਜਿਹਨੂੰ ਆਪਾਂ ਬੂਸਰੀ ਦੇ ਨਾਂ ਨਾਲ ਜਾਣਦੇ ਹਾਂ। ਸ਼ਾਇਦ ਬਹੁਤ ਘੱਟ ਲੋਕਾਂ ਨੂੰ ਨਾਂ ਦਾ ਪਤਾ ਹੋਊਗਾ, ਕੁਛ ਇਲਾਕਿਆਂ ਵਿੱਚ ਬੂਸਰੀ ਵੀ ਕਹਿੰਦੇ ਆ। ਤੁਸੀਂ ਜ਼ਰੂਰ ਦੱਸਿਓ ਜਿਹੜੇ ਵੀ ਇਹ ਰੈਸਪੀ ਦੇਖੋਗੇ ਕਿ ਤੁਹਾਡੇ ਜਿਸ ਇਲਾਕੇ ਵਿੱਚ ਵੀ ਇਹ ਬਣਦੀ ਹੈ ਕਿ ਕੀ ਨਾਂ ਦੇ ਨਾਲ ਇਸ ਰੈਸਪੀ ਨੂੰ ਜਾਣਿਆ ਜਾਂਦਾ ਆ। ਇਹ ਹੈਗੀ ਆ ਜੀ ਮਲਾਈ। ਮਲਾਈ ਜਿਹੜੀ ਆ ਇਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਕਰਕੇ, ਗ੍ਰਾਈਂਡ ਕਰਕੇ ਤਾਂ ਆਪਾਂ ਇਹਦਾ ਮੱਖਣ ਬਣਾਉਣਾ ਆ। ਤਾਜ਼ਾ ਫਰੈਸ਼ ਮੱਖਣ ਦੇ ਨਾਲ ਇਹ ਰੈਸਪੀ ਬਣਦੀ ਆ ਜੀ। ਘਰ ਦੀ ਮਲਾਈ ਹੋਵੇ, ਥੋੜ੍ਹੀ ਜਿਹੀ ਹੋਵੇ, ਜੋ ਵੀ ਹੋਵੇ। ਵੈਸੇ ਸਾਡੇ ਘਰਾਂ ਦੇ ਵਿੱਚ ਜਿਹੜੇ ਆਮ ਚਾਟੀ ਦਾ ਮੱਖਣ ਹੁੰਦਾ ਆ ਉਹ ਵੀ ਵਧੀਆ ਆ, ਪਰ ਮੇਰੇ ਕੋਲ ਜਿਹੜੀ ਆਪਾਂ ਘਰ ਦੇ ਦੁੱਧ ਦੇ ਉੱਤੇ ਮਲਾਈ ਹੁੰਦੀ ਆ ਨਾ, ਉਹਦਾ ਮੈਂ ਇਹ ਮੱਖਣ ਬਣਾਉਣ ਲੱਗੀ ਹਾਂ ਤਾਜ਼ਾ। ਸੋ ਜੀ ਇਸ ਤਰ੍ਹਾਂ ਇਹਨੂੰ ਮੈਂ ਗ੍ਰਾਈਂਡ ਕਰ ਲੈਣਾ ਹੈ। ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਡਾ ਇਹ ਪੂਰੀ ਤਰ੍ਹਾਂ ਮੱਖਣ ਬਣ ਗਿਆ। ਦੇਖੋ ਬਿਲਕੁਲ ਜਿਹੜੀ ਲੱਸੀ ਆ ਇਹ ਅਲੱਗ ਹੋ ਗਈ ਅਤੇ ਜਿਹੜਾ ਮੱਖਣ ਆ ਉਹ ਅਲੱਗ ਹੋ ਗਿਆ। ਅਤੇ ਇਸ ਨੂੰ ਮੈਂ ਹੁਣ ਮੱਖਣ ਨੂੰ ਕੱਢਣਾ ਆ। ਪਹਿਲਾਂ ਇਹਨੂੰ ਆਪਾਂ ਇਕੱਠਾ ਕਰ ਲੈਣਾ ਇੱਕ ਸਾਈਡ 'ਤੇ, ਬਹੁਤ ਜਲਦੀ ਨਿਕਲ ਜਾਂਦਾ ਆ। ਨੋਰਮਲ ਪਾਣੀ ਪਾ ਕੇ ਤੁਸੀਂ ਇਹਨੂੰ ਗ੍ਰਾਈਂਡ ਕਰਨਾ ਆ। ਤਾਂ ਵੈਸੇ ਤੁਸੀਂ ਇਹਨੂੰ ਕਿਸੇ ਬਾ ਖੁੱਲ੍ਹੇ ਬਰਤਨ ਦੇ ਵਿੱਚ ਪਾ ਕੇ ਨਾ ਚਮਚ ਦੇ ਨਾਲ ਫੈਂਟੋਗੇ ਵੀ ਤਾਂ ਵੀ ਅਲੱਗ ਮੱਖਣ ਹੋ ਜਾਂਦਾ ਆ, ਥੋੜ੍ਹਾ ਜਿਹਾ ਪਾਣੀ ਪਾ ਕੇ ਫੈਂਟੋਗੇ। ਅਤੇ ਇਸ ਤਰ੍ਹਾਂ ਜੀ ਮੈਂ ਆਹ ਖੁੱਲ੍ਹੇ ਬਰਤਨ ਦੇ ਵਿੱਚ ਇਹਨੂੰ ਮੱਖਣ ਨੂੰ ਮੈਂ ਕੱਢ ਲੈਣਾ। ਆਹ ਦੇਖੋ ਜੀ, ਹੈਂਡ ਵਾਸ਼ ਬਿਲਕੁਲ ਮੈਂ ਹੱਥ ਆਪਣੇ ਸਾਫ਼ ਕੀਤੇ ਹੋਏ ਆ। ਮੱਖਣ ਕੱਢ ਲਿਆ। ਕੱਢ ਕੇ ਆ ਦੇਖੋ ਜਿਹੜੀ ਇਹਦੀ ਐਕਸਟਰਾ ਇਹਦਾ ਲੱਸੀ ਜਿਹੀ ਹੁੰਦੀ ਹੈ ਵਿੱਚ, ਮਤਲਬ ਜਿਹੜਾ ਦੁੱਧ ਨਿਕਲ ਜਾਂ ਹੁੰਦਾ ਹੈ ਨਾ ਬਣਿਆ ਹੋਇਆ, ਉਹਨੂੰ ਆਪਾਂ ਬਿਲਕੁਲ ਸਾਫ਼ ਨਿਚੋੜ ਦੇਣਾ ਆ। ਹੋ ਸਕਦਾ ਤਾਂ ਤੁਸੀਂ ਠੰਡੇ ਪਾਣੀ ਦੇ ਨਾਲ ਇਹਨੂੰ ਧੋ ਵੀ ਸਕਦੇ ਆ ਮੱਖਣ ਨੂੰ। ਅਤੇ ਜਿਹੜਾ ਇਹਦੇ ਬਲੈਂਡਰ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਲੱਗਾ ਹੋਇਆ ਹੇਠਾਂ, ਉਹਨੂੰ ਵੀ ਆਪਾਂ ਇਹਦੇ ਨਾਲ ਕੱਢ ਲੈਣਾ। ਜਿਹੜੀ ਇਹ ਲੱਸੀ ਜਾਂ ਦੁੱਧ ਬਣਿਆ ਨਾ, ਆਹ ਦੇਖੋ, ਇਸ ਤਰ੍ਹਾਂ ਸਾਫ਼ ਪਾਣੀ ਦੇ ਨਾਲ ਇਹਨੂੰ ਬਿਲਕੁਲ ਆਪਾਂ ਸਾਫ਼ ਕਰ ਲਿਆ, ਤਾਂ ਜਿਹਦੇ ਵਿੱਚ ਕਿਸੇ ਕਿਸਮ ਦੀ ਕੋਈ ਖਟਾਸ ਨਾ ਹੋਵੇ। ਵੈਸੇ ਸਾਡੇ ਮਲਾਈ ਇਹ ਤਾਜ਼ੀ ਸੀ, ਫਰੈਸ਼ ਮਲਾਈ ਤੋਂ ਹੀ ਇਹ ਮੱਖਣ ਬਣਾਇਆ ਜਾਂਦਾ ਆ। ਦੇਖੋ ਕਿੰਨਾ ਵਧੀਆ ਨਰਮ ਸੋਫਟ ਸਾਡਾ ਇਹ ਮੱਖਣ ਬਣ ਕੇ ਤਿਆਰ ਹੋ ਗਿਆ। ਅਤੇ ਜਿਹੜਾ ਇਹ ਦੁੱਧ ਬਚਿਆ, ਇਹ ਦੁੱਧ ਤੋਂ ਆਪਾਂ ਪਨੀਰ ਵੀ ਬਣਾ ਸਕਦੇ ਹਾਂ, ਜਾਂ ਤੁਸੀਂ ਇਹਨੂੰ ਲੱਸੀ ਦੇ ਰੂਪ 'ਚ ਪੀ ਸਕਦੇ ਆ, ਜਾਂ ਤੁਸੀਂ ਇਹਦੀ ਕੜ੍ਹੀ ਬਣਾ ਸਕਦੇ ਆ, ਜਾਂ ਫਿਰ ਇਹਨੂੰ ਆਟਾ ਗੁੰਨ੍ਹਣ ਲਈ ਵੀ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਇਹ ਵੀ ਬਹੁਤ ਹੈਲਥੀ ਹੁੰਦਾ ਆ। ਦੁੱਧ ਦੀ ਮਲਾਈ ਦਾ ਹੀ ਹੁੰਦਾ, ਦੁੱਧ ਹੀ ਹੁੰਦਾ ਆ, ਅਤੇ ਲੱਸੀ ਤਾਂ ਨਹੀਂ ਕਹਿ ਸਕਦੇ, ਦੁੱਧ ਹੀ ਹੁੰਦਾ ਆ। ਕਿਸੇ ਵੀ ਚੀਜ਼ 'ਚ ਅਸੀਂ ਇਹਨੂੰ ਵਰਤ ਸਕਦੇ ਹਾਂ, ਪਰ ਇਹਨੂੰ ਵੇਸਟ ਨਹੀਂ ਕਰਨਾ। ਲਓ ਜੀ, ਇਸ ਤਰ੍ਹਾਂ ਮੱਖਣ ਨੂੰ ਮੈਂ ਇੱਕ ਡੱਬੇ ਦੇ ਵਿੱਚ, ਇੱਕ ਬਰਤਨ ਦੇ ਵਿੱਚ ਪਾ ਲਿਆ। ਢੱਕਣ ਵਾਲੇ ਦੇ ਵਿੱਚ ਪਾ ਕੇ ਆਪਾਂ ਥੋੜ੍ਹੀ ਦੇਰ ਇਹਨੂੰ ਇੱਕ ਸਾਈਡ 'ਤੇ ਰੱਖਾਂਗੇ। ਅਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਾਊਂਟਰ ਜਿਹੜਾ ਮੈਂ ਇਹ ਬਿਲਕੁਲ ਸਾਫ਼ ਕੀਤਾ ਹੋਇਆ ਆ। ਅਤੇ ਇਹ ਹੈਗਾ ਜੀ ਗੁੜ। ਇਹ ਗੁੜ ਨੂੰ ਮੈਂ ਆਹ ਦੇਖੋ ਇਸ ਤਰ੍ਹਾਂ ਇਹਨੂੰ ਮੈਂ ਵੇਲਣ ਦੇ ਨਾਲ ਕੁੱਟ ਲਿਆ। ਇੱਕ ਪਲਾਸਟਿਕ ਦੇ ਪੋਲੀਥੀਨ ਦੇ ਵਿੱਚ, ਲਿਫਾਫੇ ਦੇ ਵਿੱਚ ਪਾ ਕੇ ਨਾ ਇਹਨੂੰ ਗੁੜ ਨੂੰ ਕੁੱਟ ਲੈਣਾ। ਸ਼ੱਕਰ ਨਹੀਂ ਲੈਣੀ ਜੀ, ਸ਼ੱਕਰ ਦੀ ਨਹੀਂ ਬਣਦੀ ਵਧੀਆ, ਗੁੜ ਹੀ ਲੈਣਾ ਆ। ਅਤੇ ਇਹ ਹੈਗੀ ਆ ਥੋੜ੍ਹੀ ਜਿਹੀ ਇਹ ਪੀਸੀ ਹੋਈ ਦਾਲਚੀਨੀ। ਦਾਲਚੀਨੀ ਵੀ ਵਿੱਚ ਪਾਵਾਂਗੇ, ਬਹੁਤ ਵਧੀਆ ਟੇਸਟ ਆਉਂਦਾ ਆ ਅਤੇ ਬਹੁਤ ਹੀ ਵਧੀਆ ਇਹਦਾ ਖਾਣ ਨੂੰ ਜਿਹੜਾ ਫਲੇਵਰ ਆਉਂਦਾ ਨਾ, ਅਮੇਜ਼ਿੰਗ ਆ। ਬਹੁਤ ਬੱਚੇ ਖੁਸ਼ ਹੋ ਕੇ ਖਾਂਦੇ, ਬੱਚੇ ਤਾਂ ਕੀ ਸਿਆਣੇ ਬਜ਼ੁਰਗ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ ਜੀ। ਇਹ ਹੈਗਾ ਜੀ ਤਾਜ਼ਾ ਬਿਲਕੁਲ ਫਰੈਸ਼ ਗੁੰਨਿਆ ਹੋਇਆ ਆਟਾ। ਆਟੇ ਦਾ ਜਿਹੜਾ ਅਸੀਂ ਪੇੜਾ ਲੈਣਾ, ਥੋੜ੍ਹਾ ਜਿਹਾ ਪੇੜਾ ਵੱਡਾ ਲੈਣਾ ਆ, ਕਿਉਂਕਿ ਇਹ ਵੱਡੀ ਰੋਟੀ ਬਣਦੀ ਆ, ਡਬਲ ਇਹ ਰੋਟੀ ਆਪਾਂ ਬਣਾਉਣੀ ਆ। ਅਤੇ ਇਸ ਤਰ੍ਹਾਂ ਨਾ ਪੇੜੇ ਆਪਾਂ ਦੇ ਜਿਹੜੇ ਦੋਨੋਂ ਪੇੜੇ ਲੈਣੇ ਆ, ਇੱਕੋ ਹੀ ਸਾਈਜ਼ ਦੇ ਲੈਣੇ ਆ। ਦੇਖੋ ਇਸ ਤਰ੍ਹਾਂ। ਤੁਸੀਂ ਯਕੀਨ ਜਾਣਿਓ, ਜਦੋਂ ਮੈਂ ਇਹ ਬਣਾਈ ਨਾ, ਸਾਰਿਆਂ ਨੂੰ ਇੰਨੀ ਪਸੰਦ ਆਈ ਕਿ ਮੈਨੂੰ ਦੋ ਵਾਰੀ ਦੁਬਾਰਾ ਇਹ ਪਹਿਲਾਂ ਬਣਾਈ, ਉਸ ਤੋਂ ਬਾਅਦ ਫਿਰ ਮੈਨੂੰ ਦੁਬਾਰਾ ਬਣਾਉਣੀ ਪਈ, ਕਿਉਂਕਿ ਤਾਜ਼ੀ ਤਾਜ਼ੀ ਗਰਮਾ ਗਰਮ ਬਹੁਤ ਹੀ ਟੇਸਟੀ ਲੱਗਦੀ ਆ, ਹੈਲਥੀ ਲੱਗਦੀ ਆ। ਪਰ ਇਹ ਹੈਗਾ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਸੈਰ ਜ਼ਰੂਰ ਕਰਨੀ ਪੈਂਦੀ ਆ ਇਸ ਨੂੰ ਹਾਜ਼ਮ ਕਰਨ ਵਾਸਤੇ। ਆ ਦੇਖੋ, ਇਸ ਤਰ੍ਹਾਂ ਮੈਂ ਰੋਟੀ ਨੂੰ ਵੇਲ ਲੈਣਾ, ਇੱਕੋ ਜਿਹੀ ਵੇਲਣੀ ਆ, ਇੱਕੋ ਸਾਈਜ਼ ਵਿੱਚ ਵੇਲਣੀ ਆ, ਕੰਢਾ ਛੋਟਾ ਮੋਟਾ ਪਤਲਾ ਨਹੀਂ ਇਹਦਾ ਸਾਈਡਾਂ ਹੋਣੀਆਂ ਚਾਹੀਦੀਆਂ। ਅਤੇ ਇਹਨੂੰ ਇਕੁਅਲ ਸਾਈਜ਼ ਦੇ ਵਿੱਚ ਹੀ ਰੋਟੀ ਨੂੰ ਵੇਲ ਲੈਣਾ ਆ ਜੀ। ਲਓ ਜੀ, ਆਹ ਦੇਖੋ ਇਸ ਤਰ੍ਹਾਂ ਨਾ ਪੂਰੀ ਆਪਾਂ ਰੋਟੀ ਵੇਲ ਕੇ ਨਾ ਮੈਂ ਇਹਨੂੰ ਇਸ ਤਰ੍ਹਾਂ ਰੋਟੀ ਨੂੰ ਚੱਕ ਲਿਆ। ਚੱਕਣ ਤੋਂ ਬਾਅਦ ਜੀ ਗੈਸ ਦੀ ਜਿਹੜੀ ਫਲੇਮ ਆ, ਆਪਾਂ ਪਹਿਲਾਂ ਤਵਾ ਗਰਮ ਕਰ ਲਿਆ ਸੀ, ਉਸ ਤੋਂ ਬਾਅਦ ਇਹਨੂੰ ਮੀਡੀਅਮ ਰੱਖਣਾ ਆ, ਬਿਲਕੁਲ ਘੱਟ ਕਰ ਦੇਣਾ ਆ, ਤਾਂ ਜੋ ਜਿਹੜੀ ਸਾਡੀ ਰੋਟੀ ਇਹ ਇਹਨੂੰ ਜ਼ਿਆਦਾ ਇਹ ਇਹਨੂੰ ਸੇਕ ਨਾ ਲੱਗੇ, ਜ਼ਿਆਦਾ ਜਲੇ ਨਾ। ਦੇਖੋ ਬਿਲਕੁਲ ਜਿੰਨਾ ਵੀ ਇਹ ਮਿੱਠੀ ਅੱਗ 'ਤੇ ਪੱਕੂਗੀ ਨਾ ਰੋਟੀ, ਸਾਡਾ ਪ੍ਰਸ਼ਾਦਾ ਫੁਲਕਾ ਜਿੰਨੀ ਮਿੱਠੀ ਅੱਗ 'ਤੇ ਪੱਕੂਗੀ ਉਨੀ ਟੇਸਟ ਵੱਧ ਆਊਗਾ, ਵਧੀਆ ਬਣੂਗੀ, ਕ੍ਰਿਸਪੀ ਬਣੂਗੀ ਉਨੀ ਹੀ। ਇਸ ਤਰ੍ਹਾਂ ਜੀ ਦੂਸਰਾ ਪੇੜਾ ਵੀ ਲੈ ਲੈਣਾ, ਉਹਨੂੰ ਵੀ ਇਸ ਤਰ੍ਹਾਂ ਮੈਂ ਉਹਦੀ ਵੀ ਰੋਟੀ ਬਣਾ ਲੈਣੀ ਆ। ਦੇਖੋ ਇਸ ਤਰ੍ਹਾਂ ਚਕਲੇ ਦੇ ਉੱਤੇ ਸੇਮ ਸਾਈਜ਼, ਅਗਰ ਥੋੜ੍ਹਾ ਬਹੁਤ ਸਾਈਜ਼ ਵੱਡਾ ਛੋਟਾ ਹੁੰਦਾ ਆ ਅਤੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਰੋਟੀ ਨੂੰ ਆਪਾਂ ਉਸੇ ਵੇਲੇ ਹੀ ਵਧਾ ਕੇ ਅੱਗੇ ਨਾਲ ਇਕੁਅਲ ਸਾਈਜ਼ ਦੇ ਵਿੱਚ ਉਹ ਦੂਸਰੀ ਰੋਟੀ ਦੇ ਨਾਲ ਮਿਲਾ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਦੂਸਰੀ ਰੋਟੀ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਵੇਲ ਲੈਣਾ ਆ। ਅਤੇ ਜੀ ਵੀਡੀਓ ਨੂੰ ਤੁਸੀਂ ਜੇ ਉਨੀ ਦੇਰ ਨੂੰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ। ਬਹੁਤ ਧੰਨਵਾਦ ਹੈ ਜਿਹੜੇ ਕਮੈਂਟ ਕਰਦੇ ਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਦਿਲੋਂ ਦੁਆਵਾਂ ਆ ਜੀ ਤੁਹਾਡੇ ਸਾਰਿਆਂ ਵਾਸਤੇ ਕਿ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਅਤੇ ਰੈਸਪੀ ਬਣਾ ਕੇ ਦੇਖਿਓ, ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ, ਪਸੰਦ ਆਉਂਦੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਬਣਾ ਕੇ ਜ਼ਰੂਰ ਦੇਖਿਆ ਕਰੋ, ਸਾਰਿਆਂ ਨੂੰ ਖਿਲਾਇਆ ਕਰੋ ਜੀ। ਅਤੇ ਜੀ ਇਹੀ ਬੇਨਤੀ ਆ ਤੁਹਾਡੇ ਸਾਰਿਆਂ ਵਾਸਤੇ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਆ ਉਹਨਾਂ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰ ਦਿਓ ਜੀ। ਦਿਲੋਂ ਦੁਆਵਾਂ ਆ, ਤਹਿ ਦਿਲੋਂ ਤੁਹਾਡੇ ਵਾਸਤੇ ਦੁਆਵਾਂ ਆ। ਦੂਸਰੀ ਰੋਟੀ ਜਿਹੜੀ ਵੇਲੀ ਹੈ, ਇਹਦੇ ਵਿੱਚ ਹਲਕੀ ਜਿਹੀ ਮੈਂ ਦਾਲ ਚੀਨੀ ਸਪ੍ਰਿੰਕਲ ਕੀਤੀ, ਬਹੁਤ ਜ਼ਿਆਦਾ ਨਹੀਂ ਕਰਨੀ। ਅਗਰ ਤੁਹਾਨੂੰ ਪਸੰਦ ਆ ਤੁਸੀਂ ਕਰ ਦਿਓ, ਪਰ ਸਾਨੂੰ ਬਹੁਤ ਪਸੰਦ ਆ, ਬਹੁਤ ਵਧੀਆ ਇਹਦੀ ਮੈਚਿੰਗ ਆ ਪਰਫੈਕਟ ਦਾਲ ਚੀਨੀ ਦੇ ਨਾਲ ਇਹ ਗੁੜ ਦੀ। ਅਤੇ ਆਹ ਦੇਖੋ, ਇਸ ਤਰ੍ਹਾਂ ਰੋਟੀ ਸਾਡੀ ਫੁੱਲ ਗਈ ਆ। ਰੋਟੀ ਫੁੱਲਣ ਤੋਂ ਬਾਅਦ ਜੀ ਆਹ ਦੇਖੋ, ਇਹਨੂੰ ਹਲਕਾ ਹਲਕਾ ਆਪਾਂ ਕੱਪੜੇ ਦੇ ਨਾਲ, ਪੋਣੇ ਦੇ ਨਾਲ ਇਹਨੂੰ ਹਲਕਾ ਹਲਕਾ ਦਬਾਉਣਾ ਆ, ਤਾਂ ਜੋ ਰੋਟੀ ਜਿਹੜੀ ਸਾਰਿਆਂ ਪਾਸਿਆਂ ਤੋਂ ਬਰਾਬਰ ਪੱਕ ਜਾਵੇ, ਪੂਰੀ ਤਰ੍ਹਾਂ ਰੋਟੀ ਫੁੱਲ ਜਾਵੇ। ਬਹੁਤ ਵਧੀਆ ਕ੍ਰਿਸਪੀ ਰੋਟੀ ਬਣ ਕੇ ਤਿਆਰ ਹੋ ਜਾਂਦੀ ਆ ਜੀ। ਲਓ ਜੀ, ਰੋਟੀ ਸਾਡੀ ਬਣ ਕੇ ਹੋ ਗਈ ਆ ਤਿਆਰ। ਆਹ ਦੇਖੋ, ਹੁਣ ਜੀ ਆਪਾਂ ਇਹਨੂੰ ਅਗਲੀ ਤੁਹਾਨੂੰ ਤਿਆਰੀ ਦਿਖਾਉਂਦੇ ਆ ਜੀ। ਇਹ ਲੈ ਲਈ ਜੀ ਦੂਸਰੀ ਰੋਟੀ। ਦੂਸਰੀ ਰੋਟੀ ਨੂੰ ਜਦੋਂ ਇਹ ਰੋਟੀ ਪੂਰੀ ਤਰ੍ਹਾਂ ਰੜ ਜਾਂਦੀ ਹੈ ਨਾ, ਇਹਦੇ ਉੱਪਰ ਪਾ ਦੇਣਾ। ਆਹ ਦੇਖੋ, ਦੂਸਰੀ ਰੋਟੀ ਨੂੰ ਪਹਿਲੀ ਰੋਟੀ ਨੂੰ ਦੋਨਾਂ ਸਾਈਡਾਂ ਤੋਂ ਪੂਰੀ ਤਰ੍ਹਾਂ ਰਾੜ ਕੇ ਵਧੀਆ ਤਰੀਕੇ ਦੇ ਨਾਲ ਪਕਾ ਕੇ ਦੂਸਰੀ ਰੋਟੀ ਨੂੰ ਇਹਦੇ ਉੱਪਰ ਪਾ ਦੇਣਾ। ਉੱਪਰ ਲਗਾ ਕੇ ਹੱਥ ਦੇ ਨਾਲ ਪੂਰੀ ਤਰ੍ਹਾਂ ਪ੍ਰੈਸ ਕਰਕੇ ਰੋਟੀ ਇਹਦੇ ਨਾਲ ਆਪਣੇ ਆਪ ਹੀ ਲੱਗ ਜਾਣੀ, ਕਿਉਂਕਿ ਉਹ ਰੋਟੀ ਵਿੱਚੋਂ ਕੱਚੀ ਨਹੀਂ ਰਹਿਣੀ ਚਾਹੀਦੀ ਆ। ਦੇਖੋ, ਆਹ ਲਓ ਜੀ, ਬਣ ਗਈ ਨਾ। ਅਤੇ ਇਸੇ ਤਰ੍ਹਾਂ ਹੀ ਇਹਨੂੰ ਆਪਾਂ ਦੂਸਰੀ ਸਾਈਡ ਤੋਂ ਵੀ ਹਲਕਾ ਜਿਹਾ ਤਵੇ 'ਤੇ ਕੱਪੜੇ ਦੇ ਨਾਲ, ਪੋਣੇ ਦੇ ਨਾਲ, ਜਿਹੜਾ ਸਾਡੇ ਕੋਲ ਸਾਫ਼ ਕੱਪੜਾ ਹੋਵੇ ਉਹਦੇ ਨਾਲ ਇਸ ਤਰ੍ਹਾਂ ਦਬਾ ਦਬਾ ਕੇ ਇਸ ਰੋਟੀ ਨੂੰ, ਬਿਲਕੁਲ ਗੈਸ ਦੀ ਫਲੇਮ ਜਿਹੜੀ ਆ ਇਹ ਘੱਟ ਰੱਖਣੀ ਆ, ਜ਼ਿਆਦਾ ਨਹੀਂ ਕਰਨੀ। ਘੱਟ ਗੈਸ 'ਤੇ ਹੀ ਰੋਟੀ ਬਹੁਤ ਟੇਸਟੀ ਬਣਦੀ ਆ। ਜਿਹੜੇ ਇਹਦੇ ਕੰਢੇ ਆ, ਦੇਖੋ ਸਾਈਡਾਂ, ਇਹਨਾਂ ਨੂੰ ਹਲਕਾ ਹਲਕਾ ਦਬਾਉਂਦੇ ਜਾਣਾ ਆ ਅਤੇ ਰੋਟੀ ਨੂੰ ਅੱਗੇ ਨੂੰ ਗੋਲ ਰਾਊਂਡ ਦੇ ਵਿੱਚ ਘੁਮਾਉਂਦੇ ਜਾਣਾ ਆ। ਦੇਖੋ ਇਸ ਤਰ੍ਹਾਂ ਬਹੁਤ ਵਧੀਆ ਪੱਕਦੀ ਆ, ਬਹੁਤ ਵਧੀਆ ਟੇਸਟੀ ਲੱਗਦੀ ਹੈ। ਐਵੇਂ ਲੱਗਦੀ ਜਿਵੇਂ ਆਪਾਂ ਚੁੱਲ੍ਹੇ 'ਤੇ ਬਣਾਈ ਹੋਵੇ ਜਾਂ ਤੰਦੂਰ 'ਤੇ ਬਣਾਈ ਹੋਵੇ, ਉਹੀ ਟੇਸਟ ਆਉਂਦਾ, ਉਹੀ ਫਲੇਵਰ ਆਉਂਦਾ। ਮਿਹਨਤ ਜ਼ਰੂਰ ਲੱਗਦੀ ਆ, ਪਰ ਟੇਸਟੀ ਰੈਸਟੋਰੈਂਟ ਤੋਂ ਵੀ ਵੱਧ ਰੈਸਟੋਰੈਂਟ ਵਾਲੀ ਲੱਗਦੀ ਆ। ਦੇਖੋ ਜੀ, ਕਿੰਨੀ ਵਧੀਆ ਸਾਡੀ ਇਹ ਰੋਟੀ, ਦੋਨਾਂ ਸਾਈਡਾਂ ਤੋਂ ਸਾਡਾ ਇਹ ਪ੍ਰਸ਼ਾਦਾ ਫੁਲਕਾ ਰੜ ਗਿਆ ਆ। ਰੜਨ ਤੋਂ ਬਾਅਦ ਜੀ ਆ ਤੁਹਾਨੂੰ ਮੈਂ ਦਿਖਾ ਰਹੀ ਹਾਂ ਗੈਸ ਦੀ ਫਲੇਮ।
ਆ ਦੇਖੋ, ਪੂਰੀ ਤਰ੍ਹਾਂ ਇਹ ਜਿਹੜੀ ਆਪਾਂ ਰੋਟੀ ਨੂੰ ਰੋ ਦੋਨਾਂ ਰੋਟੀਆਂ ਨੂੰ ਆਪਸ ਵਿੱਚ ਹੀ ਆਪਾਂ ਪਕਾਇਆ ਸੀ। ਦੇਖੋ, ਪੂਰੀ ਤਰ੍ਹਾਂ ਫੁੱਲ ਰਹੀਆਂ ਆ, ਬਹੁਤ ਵਧੀਆ ਪੱਕ ਰਹੀਆਂ ਆ। ਦੇਖੋ ਕਿੰਨਾ ਵਧੀਆ ਮੈਂ ਇਹਦੇ ਨਾਲ ਤੁਹਾਨੂੰ ਦਿਖਾ ਰਹੀ ਹਾਂ। ਲਓ ਜੀ, ਇੰਨੀ ਕ੍ਰਿਸਪੀ ਬਣੀ ਆ, ਫੋਕ ਦੇ ਨਾਲ ਮੈਂ ਦੇਖ ਰਹੀ ਸੀ ਕਿ ਸਾਰਿਆਂ ਪਾਸਿਆਂ ਤੋਂ ਦੇਖੋ, ਕਿਸੇ ਪਾਸੇ ਤੋਂ ਸਾਡੀ ਇਹ ਜਿਹੜਾ ਪ੍ਰਸ਼ਾਦਾ ਬਣਿਆ, ਫੁਲਕਾ ਬਣਿਆ, ਕਿਸੇ ਪਾਸੇ ਤੋਂ ਵੀ ਕੱਚਾ ਨਹੀਂ ਰਿਹਾ। ਅਤੇ ਹੁਣ ਆਪਾਂ ਇਹ ਗੈਸ ਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਹੁਣ ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਦੇਖੋ ਵਧੀਆ ਬਣੀ ਨਾ, ਸਾਰਿਆਂ ਪਾਸਿਆਂ ਤੋਂ ਪੂਰੀ ਤਰ੍ਹਾਂ ਪੱਕ ਗਈ ਆ ਰੋਟੀ, ਰੜ ਗਈ ਆ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਆ। ਹੁਣ ਇਹਨੂੰ ਆਪਾਂ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਖੋਲ੍ਹਣਾ ਆ। ਦੇਖੋ, ਗਰਮਾ ਗਰਮ ਭਾਫਾਂ ਨਿਕਲ ਰਹੀਆਂ। ਜਿਹੜਾ ਅਸੀਂ ਤਾਜ਼ਾ ਤਾਜ਼ਾ ਮੱਖਣ ਬਣਾਇਆ ਨਾ, ਕੁਛ ਮੱਖਣੀ ਵੀ ਕਹਿੰਦੇ, ਮੱਖਣ ਵੀ ਕਹਿੰਦੇ ਆ, ਇਹ ਬਣਾਇਆ, ਇਹਨੂੰ ਆਪਾਂ ਇਹਦੀ ਤਹਿ ਦੇ ਵਿੱਚ ਆਪਾਂ ਤਕਰੀਬਨ ਇੱਕ ਚਮਚ ਭਰ ਕੇ ਮੱਖਣ ਦਾ ਇਹਦੇ ਵਿੱਚ ਲਗਾ ਦਿੱਤਾ। ਲਗਾਉਣ ਤੋਂ ਬਾਅਦ ਜੀ ਹੁਣ ਜਿਹੜੀ ਆਪਾਂ ਲਈ ਸੀਗੀ ਗੁੜ ਕੁੱਟਿਆ ਸੀਗਾ ਨਾ, ਹੁਣ ਆਪਾਂ ਇਹ ਗੁੜ ਨੂੰ ਵੀ ਚਮਚ ਦੇ ਨਾਲ ਇਹਦੇ ਵਿੱਚ ਹੀ ਲਗਾ ਦੇਣਾ ਆ। ਉੱਤੋਂ ਇਹਨੂੰ ਆਪਾਂ ਬੰਦ ਕਰ ਦੇਣਾ ਆ ਇਸ ਤਰ੍ਹਾਂ। ਜ਼ਰੂਰਤ ਹੈ ਤਾਂ ਤੁਸੀਂ ਹੋਰ ਵੀ ਗੁੜ ਪਾ ਸਕਦੇ ਆ, ਹੋਰ ਵੀ ਤੁਸੀਂ ਇਹਦੇ ਵਿੱਚ ਮੱਖਣ ਵੀ ਪਾ ਸਕਦੇ ਆ। ਵਾਓ, ਇੰਨੀ ਵਧੀਆ ਖੁਸ਼ਬੂ ਆ ਰਹੀ ਸੀ ਨਾ, ਇੰਨੀ ਵਧੀਆ ਘਰ ਮਹਿਕ ਰਿਹਾ ਸੀ ਨਾ ਖੁਸ਼ਬੂਆਂ ਦੇ ਨਾਲ, ਕਿਉਂਕਿ ਮੱਖਣ ਅਤੇ ਉੱਪਰ ਗੁੜ ਅਤੇ ਹਲਕੀ ਜਿਹੀ ਖੁਸ਼ਬੂ ਆ ਰਹੀ ਸੀਗੀ ਜੀ ਦਾਲ ਚੀਨੀ ਦੀ, ਅਤੇ ਜਿਹੜੀ ਅੰਨ ਦੀ ਮਹਿਕ ਆ ਨਾ ਆਪਣੇ ਪ੍ਰਸ਼ਾਦਿਆਂ ਦੀ, ਤਾਜ਼ਿਆਂ ਤਾਜ਼ਿਆਂ ਦੀ, ਫੁਲਕਿਆਂ ਦੀ ਬਣਦੀ ਆ, ਉਹ ਤਾਂ ਕਿਆ ਕਹਿਣੇ ਆ ਜੀ। ਇਸ ਤਰ੍ਹਾਂ ਆਪਾਂ ਇਹਨੂੰ ਹਲਕਾ ਜਿਹਾ ਬਸ ਇਹਦੇ ਵਿੱਚ ਲਗਾ ਦਿੱਤਾ ਆ, ਜ਼ਿਆਦਾ ਸਾਰਾ ਗੁੜ ਪਾ ਲਿਆ ਆ। ਚੰਗੀ ਤਰ੍ਹਾਂ ਵੀ ਖਾਣਾ ਆ ਤਾਂ ਬੜੇ ਵਧੀਆ ਤਰੀਕੇ ਨਾਲ ਖਾਓ ਜੀ, ਰੱਜ ਕੇ ਖਾਓ, ਵਧੀਆ ਖਾਓ, ਘਰ ਦਾ ਖਾਓ, ਕੋਈ ਵਿਗਾੜ ਨਹੀਂ, ਬਾਹਰ ਦੇ ਖਾਣੇ ਨੂੰ ਅਵਾਇਡ ਕਰੋ ਜੀ। ਲਓ ਜੀ, ਇਸ ਤਰ੍ਹਾਂ ਇਹ ਸਾਡਾ ਜਿਹੜਾ ਮੱਖਣ ਪੂਰੀ ਤਰ੍ਹਾਂ ਮੈਲਟ ਹੋ ਚੁੱਕਾ ਆ ਅਤੇ ਗਰਮਾ ਗਰਮ ਪ੍ਰਸ਼ਾਦਾ ਬਣਿਆ ਹੋਵੇ ਤਾਂ ਜਿਹੜਾ ਸਾਡਾ ਮੱਖਣ ਹੈ ਮੈਲਟ ਨਾ ਹੋਵੇ, ਹਲਕਾ ਜਿਹਾ ਇਹਨੂੰ ਚਮਚ ਦੇ ਨਾਲ ਆਪਾਂ ਗੁੜ ਦੇ ਉੱਤੇ ਲਗਾ ਦੇਣਾ ਆ। ਆਹ ਦੇਖੋ ਜੀ, ਇਸ ਤਰ੍ਹਾਂ। ਅਤੇ ਲਗਾਉਣ ਤੋਂ ਬਾਅਦ ਜੀ ਆਪਾਂ ਹੁਣ ਇਹਦੀ ਬਾਈਟ ਲਵਾਂਗੇ ਇੱਕ। ਇਹਨੂੰ ਲਾ ਤਾ ਆਪਾਂ ਪਲੇਟ ਦੇ ਵਿੱਚ। ਲਾਉਣ ਤੋਂ ਬਾਅਦ ਜੀ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹਦੀ ਇੱਕ ਬਾਈਟ ਲੈ ਕੇ। ਅਤੇ ਜਦੋਂ ਮੈਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਦੱਸਿਆ ਨਾ ਕਿ ਆਪਣੀ ਬੇਟੀ ਨੂੰ ਇਹਦਾ ਟੇਸਟ ਕਰਾਇਆ, ਮੇਰੀ ਬੇਟੀ ਨੇ ਫਸਟ ਟਾਈਮ ਇਸ ਤਰ੍ਹਾਂ ਦਾ ਇਹ ਇੱਕ ਡਿਸ਼ ਖਾਧੀ। ਮੈਂ ਉਹਨਾਂ ਨੂੰ ਆਪਣੀ ਬੇਟੀ ਨੂੰ ਦੱਸਿਆ ਕਿ ਸਾਡੇ ਘਰ ਦੇ ਵਿੱਚ, ਆਮ ਘਰਾਂ ਦੇ ਵਿੱਚ ਇਹ ਬਣਾਈ ਜਾਂਦੀ ਸੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਸਾਨੂੰ ਇਸੇ ਤਰ੍ਹਾਂ ਹੀ ਦਿੰਦੇ ਹੁੰਦੇ ਸੀ, ਅਤੇ ਪਰ ਮੈਂ ਹੁਣ ਅੱਜ ਫਸਟ ਟਾਈਮ ਆਪਣੀ ਬੇਟੀ ਨੂੰ ਬਣਾ ਕੇ ਖਿਲਾਈ ਤਾਂ ਬੜੀ ਪਸੰਦ ਆਈ ਮੇਰੇ ਬੇਟੇ ਨੂੰ। ਆਹ ਦੇਖੋ ਜੀ, ਗਰਮਾ ਗਰਮ ਮੱਖਣ ਦੇਖੋ ਕਿੰਨਾ ਵਧੀਆ ਮੈਲਟਡ ਮੱਖਣ ਅਤੇ ਨਾਲ ਗਰਮਾ ਗਰਮ ਗੁੜ, ਗਰਮਾ ਗਰਮ ਪ੍ਰਸ਼ਾਦਾ, ਬਹੁਤ ਹੀ ਕ੍ਰਿਸਪੀ, ਬਹੁਤ ਹੀ ਟੇਸਟੀ, ਬਹੁਤ ਜ਼ਿਆਦਾ ਪਸੰਦ ਆਇਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਨੂੰ ਦੋ ਵਾਰੀ ਇਹ ਪ੍ਰਸ਼ਾਦੇ ਬਣਾਉਣੇ ਪਏ ਦੋ ਵਾਰੀ। ਇਹ ਫਿਰ ਮੈਨੂੰ ਰੈਸਪੀ ਇਹ ਦੋ ਵਾਰੀ ਮੈਨੂੰ ਜਿਹੜੀ ਤੁਹਾਨੂੰ ਦਿੱਤੀ ਨਾ, ਦੂਸਰੀ ਵਾਰੀ ਮੈਂ ਫਿਰ ਬਣਾਏ। ਪਹਿਲਾਂ ਤਾਂ ਤੁਹਾਨੂੰ ਮੈਂ ਟੇਸਟ ਕਰਾ ਰਹੀ ਹਾਂ ਆਪਣੀ ਬੇਟੀ ਨੂੰ, ਉਸ ਵੇਲੇ ਬਣਾਏ ਸਾਰਿਆਂ ਵਾਸਤੇ। ਉਸ ਤੋਂ ਬਾਅਦ ਫਿਰ ਮੈਨੂੰ ਦੁਬਾਰਾ ਫਰਮਾਇਸ਼ ਆਈ ਕਿ ਦੁਬਾਰਾ ਬਣਾਓ ਜੀ, ਬਹੁਤ ਟੇਸਟੀ ਲੱਗੇ ਆ। ਢਿੱਡ ਭਰ ਗਿਆ ਪਰ ਜੀਅ ਨਹੀਂ ਭਰਿਆ। ਸੋ ਮੈਂ ਦੋ ਵਾਰੀ ਇਹ ਰੈਸਪੀ ਬਣਾਈ। ਮੱਖਣ ਬਿਲਕੁਲ ਮੈਲਟ ਹੋਇਆ ਆ, ਗੁੜ ਵੀ। ਅਤੇ ਐਸੇ ਤਰ੍ਹਾਂ ਤੁਸੀਂ ਬਣਾਇਓ, ਬਣਾ ਕੇ ਖਿਲਾਇਓ ਤੁਸੀਂ ਕਿਤੇ ਬਜ਼ੁਰਗਾਂ ਨੂੰ। ਘਰ ਦੇ ਵਿੱਚ ਸਾਰਿਆਂ ਦੇ ਬਜ਼ੁਰਗ ਹੁੰਦੇ, ਵਾਹਿਗੁਰੂ ਨੂੰ ਲੰਮ ਲੰਬੀਆਂ ਉਮਰਾਂ ਬਖਸ਼ਣ, ਤੰਦਰੁਸਤੀਆਂ ਬਖਸ਼ਣ ਬੱਚਿਆਂ ਨੂੰ ਵੀ, ਅਤੇ ਬਜ਼ੁਰਗਾਂ ਨੂੰ ਬਣਾ ਕੇ ਜ਼ਰੂਰ ਖਿਲਾਇਓ। ਅਤੇ ਬਜ਼ੁਰਗਾਂ ਨੂੰ ਆਪਣਾ ਜਿਹੜਾ ਟਾਈਮ ਆ ਨਾ ਉਹ ਯਾਦ ਆ ਜਾਣਾ ਕਿ ਹਾਂ, ਅਸੀਂ ਖਾਂਦੇ ਹੁੰਦੇ ਸੀ ਇਹੋ ਜਿਹੀ ਚੀਜ਼ ਬਣਾ ਕੇ, ਅਤੇ ਬੜੇ ਖੁਸ਼ ਹੋ ਕੇ ਖਾਣਗੇ। ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ ਕਿ ਤੁਹਾਨੂੰ ਅਸੀਸਾਂ ਦੇਣਗੇ, ਦੁਆਵਾਂ ਦੇਣਗੇ, ਕਿਉਂਕਿ ਬਜ਼ੁਰਗਾਂ ਦੇ ਚਿਹਰੇ ਦੀ ਉਹ ਖੁਸ਼ੀ ਦੇਖਿਓ। ਉਹਨਾਂ ਨੂੰ ਇਹ ਡਿਸ਼ ਬਣਾ ਕੇ ਖਿਲਾਇਓ ਅਤੇ ਆਪ ਵੀ ਖਾਇਓ, ਆਪਣੇ ਬੱਚਿਆਂ ਨੂੰ ਵੀ ਖਿਲਾਓ, ਅਤੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਘਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਹੁਤ ਟੇਸਟੀ ਟੇਸਟੀ ਬਣਦੀਆਂ ਹੁੰਦੀਆਂ ਸੀ। ਆਹ ਦੇਖੋ, ਪ੍ਰਦੀਪ ਆਪਣੇ ਆਪ ਲੱਗ ਗਈ ਛਕਣ ਅਤੇ ਕਿ ਕਹਿੰਦੀ ਮੰਮਾ ਬਹੁਤ ਟੇਸਟੀ ਬਣੀ ਆ। ਇਸ ਵੇਲੇ ਤਾਂ ਤੁਹਾਨੂੰ ਮੈਂ ਦਿਖਾ ਦਿੱਤਾ, ਉਸ ਤੋਂ ਬਾਅਦ ਫਿਰ ਮੈਂ ਸਾਰਿਆਂ ਨੂੰ ਹੋਰ ਬਣਾ ਕੇ ਖਿਲਾਏ ਪ੍ਰਸ਼ਾਦੇ। ਬਹੁਤ ਵਧੀਆ ਜੀ, ਬਹੁਤ ਵਧੀਆ। ਖਾਓ, ਖੁਸ਼ ਰਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ ਆ ਉਹ ਰਹਿਣ ਦਿਓ ਜੀ, ਉਹ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਬਣਾਇਓ ਜ਼ਰੂਰ ਰੈਸਪੀ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦਿਓ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।